ਦੋਸਤੋ, ਇੱਕ ਨਿੱਕੀ ਜਿਹੀ ਗੱਲ ਸਮਝਾਉਣੀ ਹੈ ਮੈਂ। ਹਰੇਕ ਵਿਅਕਤੀ ਕੰਮ ਕਰ ਰਿਹਾ ਤੇ ਕਰਵਾ ਰਿਹਾ। ਮੇਰੇ ਕੋਲ ਕੰਮ ਹੋ ਕੇ ਗੱਡੀ ਆਈ ਹੈ, ਇਹਦਾ ਪ੍ਰੋਪਰ ਹੱਥ ਨਾਲ ਨਟ ਵੀ ਨਹੀਂ ਚੜ੍ਹਦਾ। ਆਈ ਪੁੱਤਰ ਜੀ, ਬੂਟ ਪਾਟਿਆ ਪਿਆ, ਜਾਂ ਤਾਂ ਕੱਲੀ ਗੋਲੀ ਪਾਤੀ ਕਿਉਂਕਿ ਗੱਡੀ ਦੇ ਉੱਪਰ ਰੰਗ ਰੁੰਗ ਵੱਜਿਆ ਹੈ ਨਾ ਜੀ। ਬੁਸ਼ ਪਾਤੇ, ਲਿੰਕ ਰਾਡਾਂ ਪਾਤੀਆਂ, ਪਿੰਨਾਂ ਵੇਖਦੇ ਹੋ ਜੋ ਪੁੱਤਰ ਜੀ ਪਿੱਛੇ ਨੂੰ ਪਿੰਨਾਂ ਸੀ ਮਿੱਤਰੋ, ਪਿੰਨਾਂ ਖੜਕੀਆਂ ਸੀ। ਮੇਰਾ ਵਿਸ਼ਾ ਤੁਹਾਡੇ ਨਾਲ ਪਿਆਰ ਦਾ ਤੇ ਸਮਝਾਉਣ ਦਾ। ਜਦੋਂ ਦੋਸਤ ਕਹਿੰਦੇ ਹੁੰਦੇ ਆ ਵੀ ਬਾਈ ਜੀ ਸਾਡੀ ਗੱਡੀ ਖੜਕਦੀ ਹਟਦੀ ਨਹੀਂ, ਸਾਰਾ ਕੁਝ ਕਰਾਇਆ ਹੈ, ਕੁਛ ਕੁ ਕਮੀਆਂ ਮਕੈਨਿਕਾਂ ਦੀਆਂ ਤੇ ਬਾਹਲੀਆਂ ਸਾਰੀਆਂ ਮਕੈਨਿਕਾਂ ਦੀਆਂ ਤੇ ਬਾਹਲੀਆਂ ਸਾਰੀਆਂ ਗਾਹਕਾਂ ਦੀਆਂ, ਦੋਨੇ ਜਦੋਂ ਰਲ ਜਾਂਦੀਆਂ ਨਾ, ਉਦੋਂ ਫਿਰ ਐਂ ਪਟਾਕਾ ਪੈਂਦਾ। ਆ ਜਾ, ਹੁਣ ਗੱਡੀ ਖੜਕਣੋਂ ਹਟ ਹੀ ਨਹੀਂ ਸਕਦੀ। ਆਇਓ ਪੁੱਤਰ, ਆ ਦੇਖਿਓ, ਇਹ ਆ ਵੀ ਪੈਕਿੰਗ ਹੈ ਤੇ ਆ ਵੀ ਪੈਕਿੰਗ ਹੈ ਵਾਸ਼ਲਾਂ ਦੀ। ਇਹ ਲਗਭਗ ਇੱਕ ਇੰਚ ਗੱਡੀ ਉੱਚੀ ਕਰਤੀ, ਮੈਂ ਲਾਈਵ ਦੇ ਵਿੱਚ ਦਿਖਾ ਚੁੱਕਾ ਹਾਂ। ਉਸ ਤੋਂ ਬਾਅਦ ਕਿਸੇ ਭਲੇ ਮਾਨਸ ਨੇ ਸ਼ਾਕਰ ਪਾਏ ਆ। ਵਾਹ ਬਾਈ ਵਾਹ, ਨਾ ਤਾਂ ਗੱਡੀ ਪ੍ਰੋਪਰ ਜੰਪ ਲਊਗੀ, ਨਾ ਗੱਡੀ ਖਿੱਚਣੋਂ ਹਟੂਗੀ। ਕਿਉਂ? ਹਰੇਕ ਚੀਜ਼ ਦਾ ਇੱਕ ਸਿਸਟਮ ਹੁੰਦਾ ਹੈ। ਪਾਉ ਜੀ ਇੱਥੇ ਰੱਖਿਓ, ਜੇ ਆਹ ਰੋਜ਼ਰ ਇੱਥੇ ਪਾਇਆ, ਆਹ ਰੋਜ਼ਰ ਦੀ ਵੀ ਇੱਥੇ ਹੋ ਗਿਆ ਇਹਦਾ, ਠੀਕ ਹੈ। ਤੇ ਰੋਜ਼ਰ ਵੇਖੋ ਕਿੱਥੇ ਤੁਰਿਆ ਫਿਰਦਾ। ਆਹ ਦੇਖੋ, ਆਹ ਚੀਜ਼ਾਂ ਦਾ ਫਰਕ ਦੇਖੋ। ਮੈਂ ਚੀਜ਼ਾਂ ਜਿਹੜੀਆਂ ਸਮਝਾਉਣਾ ਹੁੰਦਾ। ਫਿਰ ਅਸੀਂ ਜਦੋਂ ਕੋਈ ਕੰਮ ਕਰਦੇ ਆਂ, ਅਸੀਂ ਇਹਨੂੰ ਕੱਟਦੇ ਆਂ ਇੱਥੋਂ, ਥੋੜ੍ਹਾ ਜਿਹਾ ਇਹਨੂੰ ਕੱਟਤਾ, ਥੋੜ੍ਹਾ ਇਹਨੂੰ ਦਿੱਤਾ, ਤਾਂ ਜੋ ਜਿਹੜੀ ਇਹ ਸ਼ੌਕਰ ਦੀ ਆ ਜਿਹੜੀ ਜੰਪਿੰਗ ਹੈ ਸਪਰਿੰਗ ਦੀ, ਸਮੂਥ ਹੋ ਜੇ। ਦਿਖ ਰਿਹਾ ਭਾਊ ਜੀ? ਹੁਣ ਇੱਥੇ ਬਾਈ ਦੇ ਬੋਲੇ ਸ਼ਬਦ ਭੈੜੇ ਲੱਗਦੇ ਆ, ਆਪਾਂ ਕਿਸੇ ਨੂੰ ਮੂਹਰੇ ਨਹੀਂ ਲੈ ਕੇ ਆਉਣਾ। ਹੁਣ ਇਹੋ ਜਿਹੀਆਂ ਗੱਡੀਆਂ ਜਦੋਂ ਹੋ ਕੇ ਆਉਂਦੀਆਂ ਸਾਡੇ ਕੋਲੇ, ਫਿਰ ਨੁਕਸ ਕਿਵੇਂ ਕੱਢੀਏ? ਜ਼ਿਆਦਾ ਬਲੌਗਰਾਂ ਵਾਂਗੂ ਵਰੀ ਆਓ ਬਈ, ਵੱਡੇ ਅਲਾਏ ਵੀਲ ਪਵਾਓ ਬਈ, ਗੱਡੀ ਉੱਚੀ ਕਰਾਓ ਬਈ, ਨਜ਼ਾਰੇ ਲਓ ਬਈ। ਲੈ ਲਓ ਨਜ਼ਾਰੇ ਬਾਬੇ ਘੱਟਲੂ। ਫਿਰ ਜਿਹੜਾ ਕੰਮ ਕਰਨ ਵਾਲਾ, ਸਮਝਾਉਣ ਵਾਲਾ ਥਿਊਰੀ ਮੁਤਾਬਕ, ਉਹ ਫਸ ਜਾਂਦਾ ਹੈ। ਬਲੌਗਰ ਖੁਸ਼ ਆ ਜੀ, ਬਲੌਗਰ ਨੇ ਆਪਦੇ ਵੀਹ ਹਜ਼ਾਰ ਰੁਪਈਆ ਲਿਆ, ਵੀਡੀਓ ਬਣਾਈ ਤੇ ਚੱਲ ਮੇਰੇ ਭਾਈ ਘਰੇ। ਆਹ ਸ਼ੌਕਰਾਂ ਦੀ ਹਾਲਤ ਦੇਖੋ। ਇੱਥੇ ਆ ਪੁੱਤਰੇ, ਆ ਦਿਖਾ, ਇਹ ਕਿਵੇਂ ਜੰਪ ਲੈ ਲੂ, ਲੈਣ ਹੀ ਨਹੀਂ ਦਿਓ। ਇੱਧਰ ਆ ਜਾ, ਪਰਾਂ ਹੱਥ ਪੈਰ ਪਰਾਂ ਕਰ ਲਾ ਮੁੰਡਿਆ, ਹੋ ਜਾ ਪਰਾਂ ਨੂੰ। ਆ ਲਓ, ਆ ਦੇਖੋ ਕੀ ਆ। ਕੀ ਕਰੋਗੇ ਤੁਸੀਂ ਇੱਕ ਦੂਜੇ ਦੇ ਉੱਤੇ? ਜੇ ਕਿਤੇ ਨੇ ਜੰਪ ਲੈਣਾ ਹੈ, ਜੇ ਮੈਂ ਇੱਥੇ ਮੂਵਮੈਂਟ ਦੇਊਂਗਾ ਕਿਸੇ ਚੀਜ਼ ਦੀ, ਮੂਵਮੈਂਟ ਹੋ ਰਹੀ ਹੈ ਨਾ? ਜੇ ਮੈਂ ਇੱਥੇ ਮੂਵਮੈਂਟ ਦੇਊਂਗਾ ਦੋਨਾਂ ਚੀਜ਼ਾਂ ਟੱਕਰਾਂ ਤੇ ਕਿਵੇਂ ਮੂਵਮੈਂਟ ਹੋਊਗੀ? ਹੁਣ ਇੱਕ ਮਿੰਟ ਤੋਂ ਵੀ ਰੀਲ ਉੱਪਰ ਚਲੀ ਗਈ, ਹੁਣ ਇੱਕ ਮਿੰਟ ਦੀ ਰੀਲ 'ਚ ਕੀ ਸਮਝਾਵਾਂ? ਸੋ ਜਿਹੜਾ ਕੰਮ ਕਰਾਉਣ ਵਾਲਾ ਹੈ, ਹੁਣ ਆਏ ਹੈ, ਇਹ ਜਾਂ ਇੱਕ ਚੀਜ਼ ਪਾਊਗੀ, ਇਹ 'ਚ। ਰੋਜ਼ਰ ਪਾ ਦਾਂਗੇ, ਜਿਹੜੀ ਇਹਦੀ ਪੈਕਿੰਗ ਹੈ ਇਹ ਅਸੀਂ ਕੱਢ ਦਾਂਗੇ। ਸ਼ੌਕਰ ਦਾ ਕੰਮ ਹੈ ਸ਼ੌਕ ਅਬਜ਼ਰਵ ਕਰਨਾ, ਉਹ ਅਸੀਂ ਇਹਦੇ ਸਮੂਥਨੈਸ ਲੈ ਕੇ ਆਵਾਂਗੇ। ਦੋਸਤੋ, ਜਦੋਂ ਮਿੱਤਰੋ ਪਿਛਲੇ ਪਾਸੇ ਗਏ ਤੇ ਉੱਥੇ ਤੇ ਹੈਰਾਨੀ ਦੀ ਇੰਨੀ ਹੱਦ ਹੀ ਨਾ ਰਹੀ ਵੀ ਕਾਰਾਗਰੀ ਕਰਨ ਵਾਲੇ ਕਾਰੀਗਰ ਏਡੇ ਟੌਪ ਦੇ, ਆਪਾਂ ਤਾਂ ਉਹਨਾਂ ਦੇ ਮੁਕਾਬਲੇ ਕੋਈ ਵੀ ਨਹੀਂ। ਤਿੰਨ ਤੋਂ ਚਾਰ ਇੰਚ ਦੀ ਉਹਨਾਂ ਨੇ ਪੈਕਿੰਗ ਉੱਪਰ ਵੀ ਵਧਾਤੀ ਤੇ ਸ਼ੌਕਰ ਨੂੰ ਵੀ ਲੰਬਾ ਕਰਤਾ। ਸੱਜਣੋ, ਜਦੋਂ ਅਜਿਹਾ ਕੁਝ ਕਰਾਉਂਗੇ ਤੁਹਾਡੀ ਗੱਡੀ ਗੱਡਾ ਬਣ ਜੂਗੀ।
ਤੁਸੀਂ ਗੱਡੀਆਂ ਤੋਂ ਬਹਿ ਕੇ ਗੱਡਿਆਂ ਤੋਂ ਬਹਿ ਕੇ ਗੱਡੀਆਂ ਚ ਆਏ ਤੇ ਗੱਡੀਆਂ ਨੂੰ ਫਿਰ ਗੱਡੇ ਬਣਾ ਲਿਆ ਆਪਣੇ ਸ਼ੌਕ ਦੇ ਚੱਲਦਿਆਂ, ਤੇ ਫਿਰ ਠੀਕ ਹੈ ਭਾਈ, ਜਿਵੇਂ ਤੁਸੀਂ ਕਰਵਾ ਰਹੇ ਹੋ ਠੀਕ ਹੈ। ਨਾ ਇਹਦਾ ਹਿੱਸਾ ਸਿੱਧਾ ਰਵੇ ਤੇ ਨਾ ਇਹਦੇ ਸ਼ੌਕਰ ਸਿੱਧੇ ਰਹਿਣ, ਨਾ ਇਹ ਖੜਕਾ ਹਟੇ। ਸੋ ਸਮਝਾਉਣ ਦਾ ਵਿਸ਼ਾ ਹੈ, ਕਿਉਂਕਿ ਪ੍ਰੀਤ ਸਿਆਂ ਜਿੰਨਾ ਮਰਜ਼ੀ ਕਿਸੇ ਨੂੰ ਸਮਝਾ ਲਾ, ਤੇਰੇ ਬੋਲੇ ਹੋਏ ਸ਼ਬਦ ਠੀਕ ਨਹੀਂ ਹੈਗੇ। ਉਹ ਕਹਿੰਦੇ ਬਾਈ ਜੀ ਬੋਲਣ ਦੀ ਤਮੀਜ਼ ਸਿੱਖੋ, ਅਸੀਂ ਪੈਸੇ ਲਾਏ ਆ, ਗੱਡੀ ਸਾਡੀ ਹੈ, ਸਾਡੇ ਪਿਓ ਦੇ ਪੈਸੇ ਲੱਗੇ ਆ, ਅਸੀਂ ਜੋ ਮਰਜ਼ੀ ਕਰੀਏ। ਕਰੋ ਵੀਰਿਓ, ਅਸੀਂ ਕੀ ਲੈਣਾ ਹੈ। ਆਹ ਦੇਖੋ ਅਲਾਈਨਮੈਂਟ ਆਊਟ, ਜੰਪ ਲੈਣ ਵੇਲੇ ਦਿੱਕਤ। ਅੱਛਾ, ਜਦੋਂ ਤੁਸੀਂ ਹੈਂਡ ਉਹ ਉੱਪਰਲੇ ਪਾਸੇ ਹਾਲਤ ਦੇਖੋ, ਪੈਕਿੰਗ ਦੀ ਹਾਲਤ ਦੇਖੋ, ਅਜਿਹੇ ਕੰਮ ਕਰਵਾ ਕੇ ਲੈ ਕੇ ਆਉਂਦੇ ਆ। ਫਿਰ ਜਦੋਂ ਲੈ ਕੇ ਆਉਂਦੇ ਆ ਤੇ ਮਾਈਕੋ ਵੀ ਬੜਾ ਜ਼ਬਰਦਸਤ ਮਾਰਦੇ, ਬਾਈ ਤੇਰੇ ਹੀ ਕਰਨ ਵਾਲਾ ਕੰਮ, ਸਾਡੇ ਤੋਂ ਤਾਂ ਮਿੱਤਰਾ ਗਲਤ ਹੋ ਗਿਆ। ਫਿਰ ਪ੍ਰੀਤ ਸਿਆਂ ਫੂਕ ਨਾ ਛਕਿਆ ਕਰ, ਮੈਂ ਲੋਕਾਂ ਨੂੰ ਸਮਝਾਉਣੀ ਚਾਹੁੰਦਾ ਗੱਲ। ਸੋ ਸੱਜਣੋ, ਇਸ ਤੋਂ ਇਲਾਵਾ ਗੋਲੀਆਂ ਦੀ ਹਾਲਤ, ਠੀਕ ਹੈ ਜੀ, ਜਦੋਂ ਗੋਲੀਆਂ ਪਈਆਂ ਹੁੰਦੀਆਂ ਕੱਲੀਆਂ, ਬੂਟ ਵੀ ਫਟੇ ਪਏ ਐ, ਕੰਮ ਸਾਰਨਾ ਹੁੰਦਾ ਹੈ, ਸਾਰ ਕੇ ਲੋਕ ਲਿਆਉਂਦੇ ਐ, ਚੂੜੀ ਨਹੀਂ ਚੜ੍ਹਦੀ, ਬੂਟ ਫਟਿਆ ਹੋਇਆ, ਠੀਕ ਹੈ ਜੀ। ਇਸ ਤੋਂ ਇਲਾਵਾ ਕੱਲੀ ਬੁਸ਼ਕਟ ਪਾਤੀ, ਪਾ ਲਓ ਵੀਰੋ, ਅਸੀਂ ਕੀ ਲੈਣਾ। ਮੈਂ ਕੰਮ ਵੱਖਰੇ ਤਰੀਕੇ ਨਾਲ ਕਰਦਾ, ਤੁਸੀਂ ਵੱਖਰੇ ਤਰੀਕੇ ਨਾਲ ਕਰਾਉਣੇ ਹੋ। ਪਹਿਲੇ ਹੰਬ ਹੁੰਬ ਕੇ ਆਉਂਦੇ ਲੋਕ, ਕੀ ਕਰੀਏ ਹੁਣ। ਇੱਥੇ ਜਿਹੜੀ ਚੀਜ਼ ਸਮਝਾਉਣ ਵਾਲੀ ਹੈ ਉਹ ਇਹ ਹੈਗੀ ਹੈ ਵੀ ਜੋ ਗੱਡੀ ਦੀ ਪੋਜੀਸ਼ਨ ਹੈ ਉਹ ਹਕੀਕਤ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਉਣੇ ਹੁੰਦੇ ਆਪਾਂ। ਸੋ ਸੱਜਣੋ, video like, share and comment ਜ਼ਰੂਰ ਕਰੋ। ਅੱਗੇ ਜਾ ਕੇ ਵੀ ਕੁਝ ਦਿਖਾਉਣੇ ਕੀ ਕੀਤਾ ਤੇ ਕੀ ਨਹੀਂ ਕੀਤਾ। ਹੁਣ ਸਭ ਤੋਂ ਵੱਡੀ ਸਮੱਸਿਆ ਵਾਲੀ ਗੱਲ ਹੈ ਵੀ ਆਪਣੀ ਮਰਜ਼ੀ ਨਾਲ ਤੁਸੀਂ ਜੋ ਕਰਾ ਲਿਆ ਉਹ ਠੀਕ ਹੈ, ਹਮ ਰਿਕੁਐਸਟ ਹੈ। ਦੇਖੋ ਹਾਲਤ ਕੀ ਹੈਗੀ ਹੈ, ਰੋਜ਼ਰ ਵੀ ਪਾਏ ਹੈ ਤੇ ਗੱਡੀ 'ਚ ਪਲੇਟਾਂ ਵੀ ਪਾਤੀਆਂ ਤੇ ਸਪਰਿੰਗ ਜੰਪ ਕਿੱਥੋਂ ਲੈਣ, ਇਹ ਗੱਡੀ ਤਾਂ ਗੱਡਾ ਬਣ ਗਈ। ਹੁਣ ਗੱਡੇ ਤੋਂ ਗੱਡੀ ਬਣਾਉਣੀ ਹੈ, ਮਿਸਤਰੀ ਪੂਰਾ ਜ਼ੋਰ ਆਪਣਾ ਲਾਊਗਾ। ਸੋ ਜਿਹੜੀਆਂ ਚੀਜ਼ਾਂ ਰੋਜ਼ਰ ਵੀ ਗਲਤ ਪਾ ਲਏ ਤੇ ਪੈਕਿੰਗਾਂ ਦੇ ਵਿੱਚ ਵੀ ਫਰਕ ਪੈ ਗਿਆ। ਸੋ ਦੋ ਹੋ ਦੋਸਤੋ, ਜੋ ਹੁਣ ਕੀਤਾ ਹੈ ਆਪਾਂ ਉਹ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ। ਇੱਕ ਤਾਂ ਰੋਜ਼ਰ ਕੱਟ ਕੇ ਇਹਨੂੰ ਪ੍ਰੋਪਰ ਫਲੈਕਸੀਬਿਲਟੀ ਲਿਆਂਦੀ, ਗਲਤ ਤਰੀਕੇ ਨਾਲ ਕੀਤਾ ਹੋਇਆ ਕੰਮ ਕਿਤੇ ਕਾਰਗਰ ਨਹੀਂ ਹੁੰਦਾ। ਇਸ ਤੋਂ ਇਲਾਵਾ ਜਿਹੜੀ ਸ਼ੌਕਰਾਂ ਦੇ ਮਾਊਂਟ ਦੇ ਸੰਨ ਦੇ ਵਿੱਚ ਵੱਡੀਆਂ ਵਾਸ਼ਲਾਂ ਪਾਈਆਂ ਸੀ, ਆਪਾਂ ਉਹ ਵੀ ਕੱਢਤੀਆਂ, ਤਾਂ ਜੋ ਗੱਡੀ ਹੈ ਉਹ ਗੱਡੀ ਬਣ ਸਕੇ, ਗੱਡਾ ਹੈ ਜੋ ਉਹਨੂੰ ਗੱਡੀ ਦੇ ਰੂਪ ਚ ਕਨਵਰਟ ਕਰਤਾ। ਆਪਾਂ ਆਹ ਪੈਕਿੰਗਾਂ ਜਿਹੜੀਆਂ ਆਹ ਵੀ ਵਿੱਚੋਂ ਕਰਤੀਆਂ, ਇਹਨੂੰ ਸਹੀ ਕੰਪਨੀ ਦੀ ਥਿਉਰੀ ਮੁਤਾਬਕ ਲਿਆਂਦਾ। ਹੁਣ ਇਸ ਤੋਂ ਇਲਾਵਾ ਜਿਹੜੀ ਜਿਹੜੀਆਂ ਹੋਰ ਸਮੱਸਿਆ, ਜਦੋਂ ਦੋਸਤ ਮਿੱਤਰ ਬ੍ਰੇਕਾਂ ਦਾ ਪੈਡਲ ਨਹੀਂ ਬਣਦਾ, ਹੈਂਡ ਬ੍ਰੇਕ ਚੱਕੀ ਨਹੀਂ ਜਾਂਦੀ, ਨਿਗਾਹ ਨਹੀਂ ਮਾਰਦੇ ਮਗਰ ਕਿੱਥੇ ਹੁੰਦਾ, ਕਿ ਕਸਟਮਰ ਵੀ ਪੈਸੇ ਨਹੀਂ ਲਵਾਉਣਾ ਚਾਹੁੰਦਾ, ਉਹ ਸਿਰ ਦਾ ਕਹਿੰਦਾ ਜੀ ਆਈਂ ਸਾਰ ਸੂਰ ਦਿਓ। ਸਾਰਨ ਦੇ ਚੱਕਰ 'ਚ ਕੀ ਹੁੰਦਾ ਜਦੋਂ, ਉਹ ਮੈਂ ਤੁਹਾਨੂੰ ਦਿਖਾਉਣਾ। ਬਈ ਆਹ ਹੁਣ ਜਿਹੜੀ ਜੀਪ ਹੈ, ਜੀਪ ਦੇ ਵਿੱਚ ਕਮਾਨੀ ਹੈ ਤੇ ਗੱਡੀ ਦੇ ਵਿੱਚ ਸ਼ੌਕਰ ਹੈ। ਸ਼ੌਕਰ ਦਾ ਕੰਮ ਹੈ comfort ਦੇਣਾ ਤੇ ਜੀਪ ਦਾ ਕੰਮ ਹੈ ਮਾਲ ਢੋਣਾ। ਹੁਣ ਇਹਦੇ ਵਿੱਚ ਬ੍ਰੇਕਾਂ ਦੀ ਸਮੱਸਿਆ, ਬ੍ਰੇਕਾਂ ਦੀ ਸਮੱਸਿਆ ਕਿਵੇਂ ਹੈ, ਆਜੋ ਦੇਖ ਲਓ ਮਿੱਤਰੋ। ਆ ਹੁਣ ਇਹਦੇ ਚ ਬ੍ਰੇਕ ਐਡਜਸਟਰ ਵਾਲਾ ਜਿਹੜਾ ਪੁਰਜਾ ਹੁੰਦਾ ਹੈ, ਉਹਦੇ ਚ ਇੱਕ ਛੋਟੀ ਜਿਹੀ ਪੱਤੀ ਹੁੰਦੀ ਹੈ ਜਿਹੜੀ ਫਿਰਕੀ ਨੂੰ ਘੁਮਾਉਂਦੀ ਹੈ ਤੇ ਬ੍ਰੇਕ ਦੀ ਕਿੱਲੀ ਨੂੰ ਬਾਹਰ ਕੱਢ ਦਿੰਦੀ ਹੈ। ਜਦੋਂ ਇੱਥੋਂ ਪੈਡਲ ਆਪਾਂ ਨੱਪਦੇ ਆ ਨਾ, ਤੇ ਇੱਥੇ ਪੱਤੀ ਲੱਗੀ ਹੋਈ ਹੈ, ਇਹਦੇ ਹੈ ਨਹੀਂ, ਇਹਦਾ ਸਪਰਿੰਗ ਵੀ ਬਾਹਰ ਪਿਆ। ਕਿਉਂ ਮੈਂ ਮੰਗਾ ਤਾਂ ਪੰਦਰਾਂ ਸੌ ਰੁਪਈਆ, ਅਗਲਾ ਕਹਿੰਦਾ ਯਾਰ ਫਾਹਾ ਵੱਢੋ, ਅੰਦਰਲੇ ਪਾਸੋਂ ਹੈਂਡ ਬ੍ਰੇਕ ਦੀ ਚੂੜੀ ਕੱਸ ਦਿਓ, ਲਓ ਜੀ ਬ੍ਰੇਕ ਲੱਗਦੀ ਹੋ ਗਈ। ਪਰ ਥਿਊਰੀ ਮੁਤਾਬਕ ਕੰਮ ਕਰਨਾ ਹੈ ਤਾਂ ਮਿਹਨਤ ਪੈਂਦੀ ਹੈ। ਲੋਕਾਂ ਨੂੰ ਸ਼ਬਦ ਵੀ ਭੈੜੇ ਲੱਗਦੇ ਆ, ਬਾਈ ਸਮਝਾਉਂਦਾ ਕਿਉਂ ਹੈ? ਮੇਰਾ ਤਾਂ ਕੰਮ ਹੈ ਸਮਝਾਉਣਾ। ਕਈ ਵਾਰੀ ਮਨ ਕੀਤਾ ਵੀ ਯਾਰ ਨਾ ਸਮਝਾਇਆ ਕਰ, ਪਰ ਗੁਰੂ ਮਹਾਰਾਜ ਕਹਿੰਦੇ ਨਾ ਭਾਈ ਬੋਲ ਧਰਮੜੀਆ, ਮੌਨ ਕਾਹਤੋਂ ਧਾਰਿਆ, ਬੋਲੀ ਚੱਲ। ਹੁਣ ਦੂਜੇ ਪਾਸੇ ਜਾ ਕੇ ਦਿਖਾਉਣਾ ਤੁਹਾਨੂੰ ਵੀ ਜੋ ਇਹਦੀ ਪੋਜੀਸ਼ਨ ਆਪਾਂ ਕੀਤੀ ਤੇ ਜੋ ਸ਼ਾਕਰਾਂ ਦਾ ਜਲੂਸ ਗਾਹਕ ਨੇ ਕਢਵਾਇਆ, ਉਹ ਕਹਿੰਦਾ ਜੀ ਜਲੂਸ ਆਈ ਨਿਕਲਿਆ ਰਹਿਣ ਦਿਓ। ਪੱਤੀ ਕਿੱਥੇ ਹੁੰਦੀ ਹੈ? ਹੈਂਡ ਬ੍ਰੇਕ ਦੀ ਪੱਤੀ ਨੂੰ ਕਿੱਥੋਂ ਕੱਸ ਦਿੰਦੇ ਆ? ਇੱਥੋਂ ਕੱਸ ਦਿੰਦੇ ਆ ਜੀ। ਚੱਲ ਮੇਰੇ ਭਾਈ, ਪੱਤੀ ਕੱਸਤੀ, ਹੈਂਡ ਬ੍ਰੇਕ ਚੱਕੀ ਗਈ। ਨਾਲੇ ਤਾਂ ਪੈਡਲ ਮਾਰਨ ਵੇਲੇ ਬ੍ਰੇਕਾਂ ਦੀ ਡਿਸਟਰਬੈਂਸ ਹੋ ਗਈ, ਕਿਉਂਕਿ ਜਿਹੜਾ ਇਹਦਾ ਬ੍ਰੇਕ ਦਾ ਐਂਗਲ ਹੈ ਉਹ ਆਊਟ ਹੋ ਗਿਆ ਮਗਰਲਾ। ਪੱਤੀ ਕਿੱਥੇ ਹੈ? ਉਹ ਸਾਹਮਣੇ ਲੱਗੀ ਹੋਈ ਹੈ। ਆ ਸਪਰਿੰਗ ਨਿੱਪਿਆ ਹੋਇਆ, ਇੱਥੇ ਪੱਤੀ ਹੁੰਦੀ ਹੈ, ਉਹ ਪੱਤੀ ਜਿਹੜੀ ਮੈਂ ਦੱਸਦਾ ਇੱਥੇ ਲੱਗੀ ਹੁੰਦੀ ਹੈ। ਸੋ ਸੱਜਣੋ, ਮੇਰਾ ਕੰਮ ਹੈ ਕੰਮ ਕਰਨਾ ਬਸ ਸਹੀ ਤਰੀਕੇ ਨਾਲ।
ਸੋ ਦੋਸਤੋ, ਜ਼ਿਆਦਾਤਰ ਦੋਸਤਾਂ ਦੇ ਬਲੌਗ ਵੇਖ ਕੇ ਟਾਇਰ ਵੱਡੇ ਪਾਏ ਹੁੰਦੇ ਆ। ਟਾਇਰ ਵੱਡੇ, ਅਲਾਈ ਵੀਲ ਵੱਡੇ ਪਾ ਲਓ, ਪਰ ਇੱਕ ਸਟੈਂਡਰਡ ਹੈ ਜਿਹੜਾ ਅੰਦਰਲੇ ਪਾਸੇ ਮਡਗਾਰਡ ਦੇ ਟਾਇਰ ਰਵੇ, ਉਹੀ ਅਲਾਈ ਵੀਲ ਪਾਓ। ਫਿਰ ਅਗਲਾ ਤੁਹਾਨੂੰ ਇੱਕ ਪਰਫਾਰਮੈਂਸ ਵਾਸਤੇ ਵੀਡੀਓ ਦੱਸਦਾ ਜੀ, ਬਾਈ ਦੀ ਗੱਡੀ ਟਾਇਰ ਲੱਗਦੇ ਸੀ ਜੀ, ਆਪਾਂ ਹੁਣ ਇਹਦੇ 'ਚ ਵੱਡੀ ਰਬੜ ਪਾਤੀ, ਹੁਣ ਬਾਈ ਜੀ ਤੁਹਾਨੂੰ ਕਿਵੇਂ ਲੱਗਦਾ? ਉਹ ਕਹਿੰਦਾ ਹੁਣ ਬਾਈ ਜੀ ਮੈਨੂੰ ਠੀਕ ਲੱਗਦਾ। ਮੈਂ ਕਹਿੰਦਾ ਜਿਨ੍ਹਾਂ ਨੇ ਤਜਰਬਾ ਕੀਤਾ ਹੋਇਆ ਉਹ ਖੁੱਲ੍ਹ ਕੇ ਦੱਸੋ ਵੀ ਜਦੋਂ ਅਸੀਂ ਸ਼ੌਕਰਾਂ ਦੇ ਵਿੱਚ ਕੋਈ ਚੀਜ਼ ਪਾ ਦਾਂਗੇ, ਸਪਰਿੰਗਾਂ ਨੂੰ ਕਰ ਦਾਂਗੇ ਟਾਈਟ, ਤੁਹਾਡੀ ਗੱਡੀ ਦਾ comfort ਖਤਮ ਹੋ ਜਾਊਗਾ, ਗੱਡੀ ਨਹੀਂ ਗੱਡਾ ਬਣ ਜਾਊਗਾ। ਕਿਉਂਕਿ ਜ਼ਿਆਦਾਤਰ ਲੋਕ ਇੱਕ ਮਿੰਟ ਦਾ ਬਲੌਗ ਵੇਖਦੇ ਆ ਤੇ ਉਹਨਾਂ ਨੂੰ ਸ਼ੌਂਕ ਪੈਦਾ ਹੁੰਦਾ ਵੀ ਮੈਂ ਗੱਡੀ ਨੂੰ ਜਚਾਈਏ। ਉਸ ਜਚਾਉਣ ਦੇ ਚੱਕਰ 'ਚ ਮੈਂ ਥਿਉਰੀ ਮੁਤਾਬਕ ਕੰਮ ਕਰਨਾ ਚਾਹੁੰਦਾ। ਹਾਂ, ਅਲਾਈ ਵੀਲ ਵੱਡੇ ਹੋ ਗਏ, ਮੈਂ ਰੋਜ਼ਰ ਪਵਾ ਦਿੰਦਾ ਹੈ, ਮੈਂ ਕੁਝ ਹੋਰ ਕਰ ਦਿੰਦਾ, ਮੈਂ ਸਪਰਿੰਗਾਂ ਨੂੰ ਟਾਈਟ ਨਹੀਂ ਕਰਾਉਂਦਾ। ਮੈਂ ਗੱਡੀ ਦੇ ਵਿੱਚ comfort ਓਨਾ ਹੀ ਰਹਿਣ ਦੇਣਾ ਚਾਹੁੰਦਾ ਹੁੰਦਾ ਜਿੰਨਾ ਚਾਹੀਦਾ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਮੇਰਾ ਮਕਸਦ ਕੰਮ ਲੋਕਾਂ ਨੂੰ ਐਜੂਕੇਟ ਕਰਨਾ ਹੈ। ਮੇਰੀਆਂ ਵੀਡੀਓ ਆਮ ਮਕੈਨਿਕਾਂ ਨਾਲੋਂ ਕੁਝ ਵੱਖਰੀਆਂ ਹੁੰਦੀਆਂ, ਕਿਉਂਕਿ ਸੋਚ ਵੱਖਰੀ ਰੱਖੀ ਦੀ, ਪਹਿਚਾਨ ਗੁਰੂ ਮਹਾਰਾਜ ਨੇ ਵੱਖਰੀ ਬਣਾਈ ਹੈ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜਿਹੜੇ ਹੁਣ ਮੈਂ ਇੱਥੇ ਰੋਜ਼ਰ ਪਾਏ ਹੈਗੇ ਆ ਜਾਂ ਟਾਇਰ ਤੁਸੀਂ ਆ ਚੌੜਾ ਪਾਇਆ ਹੈਗਾ, ਥੋੜਾ ਜਿਹਾ ਟਾਇਰ ਚੌੜਾ ਘੱਟ ਰਖਾ ਲਿਆ ਕਰੋ, ਜ਼ਿਆਦਾ ਬੈਟਰ ਹੈਗਾ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਸੋ ਜਦੋਂ ਰੋਡ ਤੇ ਟਾਇਰ ਚੱਲਦਾ ਨਾ ਤੇ ਗੱਡੀ ਦੇ ਥਿਊਰੀ ਤੋਂ ਆਪਾਂ ਜਦੋਂ ਐਕਸਟਰਾ ਜਾਂਦੇ ਆ, ਫਿਰ ਬਹੁਤ ਸਾਰੀਆਂ ਦਿੱਕਤਾਂ ਮਹਿਸੂਸ ਹੁੰਦੀਆਂ। ਕਸਟਮਰ ਇੱਕ ਵਾਰੀ ਪਵਾ ਲੈਂਦਾ ਹੈ ਵੀਡੀਓ ਦੇਖ ਕੇ, ਉਸ ਤੋਂ ਬਾਅਦ ਉਹਨੂੰ ਮਹਿਸੂਸ ਹੁੰਦਾ ਹਾਂ ਯਾਰ ਗਲਤ ਹੋ ਗਿਆ। ਫਿਰ ਉਸ ਗਲਤੀ ਨੂੰ ਸੁਧਾਰਨ ਲਈ ਗਲਤੀ ਤੇ ਗਲਤੀ ਹੀ ਹੁੰਦੀ ਹੈ। Preet Motors Moga, video like, share and comment.